ਜੋਤ ਲਿਆਓ ਘੁੱਟ ਪਾਣੀ।
ਆ ਲਓ।
ਹੋਈ ਕੋਈ ਗੱਲ ਮੁੜ ਕੇ ਘਰ 'ਚ?
ਨਹੀਂ ਨਹੀਂ, ਗੱਲਬਾਤ ਨਹੀਂ ਕੋਈ ਵੀ ਹੋਈ। ਐਵੇਂ ਕਿਉਂ ਕਹੀ ਜਾਵਾਂ ਵੀ ਗੱਲਾਂ ਬਾਤਾਂ ਹੋਈਆਂ ਵਾ। ਦੀਦੀ ਹੁਣੀ ਆਪਣਾ ਕੰਮ ਕਰ ਲੈਂਦੇ ਆ, ਮੈਂ ਆਪਣਾ ਕੰਮ ਕਰ ਲੈਂਦੀ ਆ, ਤੇ ਗੱਲਬਾਤ ਅਸੀਂ ਕਿਉਂ ਕਰਨੀ ਹੈ ਇੱਕ ਦੂਜੇ ਨਾਲ?
ਹੂੰ ਮੈਂ ਨਾ ਇੱਕ ਚੀਜ਼ ਹੋਰ ਸੋਚਣ ਡਿਆ ਹਾਂ।
ਹਾਂਜੀ।
ਮੈਂ ਹਾਂ ਵੀ ਜੇ ਹੁਣ ਮੰਨ ਲਓ ਵੀ ਕੋਈ ਇਹੋ ਜਿਹਾ ਕੰਮ ਕੀਤਾ ਅੱਡ ਉੱਡ ਹੋਣ ਦਾ, ਤੇ ਮੇਰੇ ਕੋਲ ਤੇ ਹੁਣ ਪੈਸਾ ਹੈ ਨਹੀਂ ਕੋਈ ਵੀ, ਉਹ ਜਿਹੜੇ ਸਾਂਝੇ ਖਾਤੇ 'ਚੋਂ ਮਿਲਣੇ ਉਹੋ ਹੀ ਆ, ਤੇ ਮੈਨੂੰ ਲੱਗਦਾ ਉਹ ਵੀ ਚਾਰ ਪੰਜ ਲੱਖ ਰੁਪਏ ਹੀ ਹੋਣਾ ਸਾਰਾ ਜਿਹੜਾ ਸਾਡੇ ਵੰਡੇ ਆਉਣਾ। ਤੇ ਬਾਕੀ ਜੋ ਵੀ ਇਹ ਘਰ ਦਾ ਦੇਣਗੇ, ਘਰ ਅਸੀਂ ਨਵਾਂ ਹੀ ਪਾਉਣਾ ਵਾ, ਅਸੀਂ ਇਹ ਨਹੀਂ ਗਾ ਰੱਖਣਾ ਹੈਗਾ, ਠੀਕ ਆ? ਕਿਉਂ ਇਹ ਘਰ ਮੁੜ ਕੇ ਫੇਰ ਇਹਨਾਂ ਨੇ ਕਹਿਣਾ ਵਾ ਵੀ ਅਸੀਂ ਬਣਾਇਆ ਸੀਗਾ।
ਹਾਂਜੀ।
ਹਨਾ, ਸਾਡੇ ਘਰ 'ਚ ਰਹਿਣ ਦੇ। ਤੇ ਤੁਸੀਂ ਇੱਕ ਕੰਮ ਕਰਿਓ, ਪਿੰਡ ਮਾੜੀ ਜਿਹੀ ਗੱਲ ਕਰ ਛੜਿਓ ਘਰਦਿਆਂ ਨਾਲ, ਕਹਿਓ ਵੀ ਜੇ ਕੱਲ ਨੂੰ ਕਿਤੇ ਮੌਕੇ ਤੇ ਲੋੜ ਪੈ ਗਈ ਨਾ, ਤੇ ਥੋੜੇ ਬਹੁਤੇ ਪੈਸੇ ਹੱਥਾਂ 'ਚ ਰੱਖਿਓ।
ਨਹੀਂ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ ਤੇ ਮੈਂ ਮੰਮੀ ਨਾਲ ਗੱਲ ਕਰ ਛੜਾਂਗੀ। ਉੱਦਾਂ ਵੀ ਕੋਈ ਨਹੀਂ, ਉਹਨਾਂ ਨੂੰ ਪਤਾ ਹੀ ਹੋਣਾ ਵਾ, ਜੇ ਵੰਡ ਵਿਤਕਰੇ ਦੀ ਜਦੋਂ ਉਹਨਾਂ ਨਾਲ ਮੈਂ ਗੱਲ ਕੀਤੀ ਫਿਰ ਲੋੜ ਪੈ ਹੀ ਜਾਂਦੀ ਹੈ ਪੈਸੇ ਧੇਲੇ ਦੀ।
ਹੂੰ
ਉੱਦਾਂ ਮੂੰਹੋਂ ਕਹਿ ਛੜੂੰਗੀ ਵੀ ਜੇ ਲੋੜ ਹੋਈ ਤੇ ਫਿਰ ਮੈਂ ਤੁਹਾਡੇ ਕੋਲ ਲੈ ਲੂੰਗੀ ਥੋੜ੍ਹੇ ਬਹੁਤੇ।
ਇਸੇ ਕਰਕੇ ਮੈਂ ਕਹਿਣ ਡਿਆ ਸੀ ਨਾ ਵੀ ਇਹ ਨਾ ਹੋਵੇ ਵੀ ਅਸੀਂ ਇੱਥੋਂ ਹੀ ਚੱਲ ਜਾਈਏ ਤੇ ਗਾਂਹ ਸਾਡੇ ਕੋਲ ਬਣੇ ਨਾ ਪੂਰਾ।
ਨਹੀਂ ਕੋਈ ਗੱਲ ਨਹੀਂ, ਮੰਮੀ ਹੁਣੀ ਤੇ ਅੱਗੇ ਵੀ ਕਿਸੇ ਗੱਲੋਂ ਪਿੱਛੇ ਨਹੀਂ ਹੋਏ। ਮੈਂ ਕਰ ਲੂੰਗੀ ਗੱਲ ਉਹਨਾਂ ਨਾਲ, ਉਹਨਾਂ ਮੰਨ ਹੀ ਜਾਣਾ ਆ। ਪਰ ਉਹਨਾਂ ਨੂੰ ਇਹ ਚੀਜ਼ ਦਾ ਦੁੱਖ ਬੜਾ ਹੋਣਾ ਵਾ ਵੀ ਚੰਗਾ ਭਲਾ ਸਾਰਾ ਕੁਝ ਚੱਲਣ ਦਿਆ ਸੀ। ਮੈਂ ਤੇ ਉਦੋਂ ਦੀ ਡਰਦੀ ਗੱਲ ਨਹੀਂ ਦੱਸਣ ਦੀ ਹੈਗੀ, ਫਿਰ ਮਨ 'ਚ ਸੋਚਣੀ ਆ ਵੀ ਕਦੇ ਤੇ ਦੱਸਣਾ ਹੀ ਪੈਣਾ।
ਚਲੋ ਕੋਈ ਗੱਲ ਨਹੀਂ, ਜਿਹੜਾ ਕੰਮ ਕੱਲ ਕਰਨਾ ਸੀ ਉਹ ਸਮਝ ਲਾਂਗੇ ਵੀ ਹੁਣ ਕਰਨ ਦੇ ਆ, ਅੱਜ ਨਹੀਂ ਤੇ ਕੱਲ ਕਦੀ ਤੇ ਅੱਡ ਹੋਣਾ ਹੀ ਕਿ ਨਹੀਂ, ਹਨਾ?
ਇਹ ਤੇ ਗੱਲ ਹੈਗੀ ਆ।
ਤੇ ਬਾਕੀ ਕੋਈ ਗੱਲ ਨਹੀਂ, ਮੈਂ ਵੀ ਜੀ ਚਾਰਾਂ ਨੂੰ ਕਿਹਾ ਵਾ ਵੀ ਜਦੋਂ ਲੋੜ ਪਈ ਤੇ ਬਹਿ ਕੇ ਸਾਰੀ ਗੱਲ ਨਿਬੇੜਨੀ ਆ, ਤੇ ਬੰਦੇ ਸੁੱਖ ਨਾਲ ਆਪਣੀ ਮੰਨਦੇ ਵੀ ਠੀਕ ਆ, ਤੇ ਕਹਿੰਦੇ ਸੀ ਕੋਈ ਗੱਲ ਨਹੀਂ ਆਵਾਂਗੇ ਆਪਾਂ ਸਾਰੇ ਇਕੱਠੇ ਕਰਕੇ ਸਿਆਣੇ ਜੀ ਸਾਰੇ ਬਹਿ ਕੇ ਤੇ ਜਿਹੜਾ ਕੰਮ ਕਰਨਾ ਹੋਏਗਾ ਉਦੋਂ ਇਕੱਠਾ ਨਿਬੇੜ ਲਾਂਗੇ, ਹਨਾ?
ਚਲੋ ਕੋਈ ਨਹੀਂ, ਵੇਖ ਲਿਓ ਤੁਸੀਂ ਆਪਣੇ ਹਿਸਾਬ ਨਾਲ, ਮੈਂ ਮੰਮੀ ਹੁਣਾਂ ਨੂੰ ਫੋਨ ਕਰ ਦੂੰਗੀ।
ਚਲੋ ਠੀਕ ਹੈ।
ਹਾਂਜੀ।
ਸਮਝ ਨਹੀਂ ਆਉਂਦੀ ਕਿੱਧਰ ਨੂੰ ਜਾਣ ਡਿਆ ਵਾ ਕੰਮ। ਚਲੋ ਕੋਈ ਗੱਲ ਨਹੀਂ, ਭੈਣ ਭਰਾ ਹੀ ਬਾਂਹ ਫੜਦੇ ਹੁੰਦੇ ਇੱਕ ਦੂਜੇ ਦੀ। ਜੇ ਪੈਸਿਆਂ ਦੀ ਲੋੜ ਪੈ ਜਾਏਗੀ ਤੇ ਕਹਿ ਛੜਾਂਗੇ, ਥੋੜ੍ਹੇ ਬਹੁਤੇ ਕਰ ਦੇਣਗੇ, ਬਾਕੀ ਥੋੜ੍ਹੇ ਬਹੁਤੇ ਆ ਘਰ ਦੇ ਵੀ ਮਿਲਣੇ ਆ, ਸਾਂਝੇ ਖਾਤੇ 'ਚ ਵੀ ਹੈਗੇ ਆ, ਸਾਰੇ ਕੰਮ ਹੋਏ ਨੇ।
ਹਾਂਜੀ ਮੰਮੀ, ਸਭ ਠੀਕ ਠਾਕ, ਤੁਸੀਂ ਸੁਣਾਓ? ਵਧੀਆ ਵਧੀਆ।
ਹਾਂਜੀ, ਠੀਕ ਨੇ ਦੀਦੀ ਹੁਣੀ ਵੀ। ਹਾਂਜੀ ਹਾਂਜੀ। ਉਹ ਨਹੀਂ ਮੰਮੀ ਜੀ, ਗੱਲ ਕੀ ਹੋਣੀ ਆ, ਸਾਰਾ ਕੁਝ ਚੰਗਾ ਭਲਾ ਚੱਲਣ ਡਿਆ ਸੀ। ਪਤਾ ਨਹੀਂ ਇਹ ਘਰ ਨੂੰ ਕਿਸੇ ਦੀ ਨਜ਼ਰ ਹੀ ਲੱਗ ਗਈ ਆ ਹਰੇ। ਹੋਣਾ ਕੀ ਆ, ਭਾਜੀ ਹੁਣੀ ਇੱਕ ਦਿਨ ਗੱਲਾਂ ਕਰਦੇ ਸੀ ਵੱਖਰੇ ਹੋਣ ਦੀਆਂ, ਤੇ ਬਸ ਉਹਦੇ ਤੋਂ ਹੀ ਉਦੋਂ ਦੀ ਗੱਲ ਚੱਲੀ ਆ। ਤੇ ਇਹਨਾਂ ਦੇ ਮਨ 'ਚ ਇਹ ਆ ਵੀ ਪਤਾ ਨਹੀਂ ਭਾਜੀ ਹੁਣੀ ਕਿਉਂ ਵੱਖਰੇ ਹੋਣ ਡੇ ਆ ਤੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਉਹ ਆਪਸ 'ਚ ਡੇ ਹੀ ਦੋਵੇਂ ਜਾਣੇ ਗੱਲ ਕਰਨ ਤੇ ਮੈਂ ਗੱਲ ਸੁਣ ਲਈ। ਕਿੰਨਾ ਚਿਰ ਤੇ ਦਿਲ ਨਹੀਂ ਕੀਤਾ ਵੀ ਗੱਲ ਕਰਾਂ, ਪਰ ਮੰਮੀ ਜੀ ਵੇਖੋ ਗੱਲ ਤੇ ਕਰਨੀ ਪੈਣੀ ਸੀ। ਜਦੋਂ ਭਾਜੀ ਹੁਣਾਂ ਸੋਚਿਆ ਵੀ ਅਸੀਂ ਵੱਖਰੇ ਹੋਣਾ ਵਾ ਤੇ ਮੈਂ ਵੀ ਤੇ ਇਹਨਾਂ ਨੂੰ ਦੱਸਣਾ ਸੀ। ਜੇ ਕਿਤੇ ਬਾਹਰੋਂ ਪਤਾ ਲੱਗਦਾ ਤੇ ਫਿਰ ਵੀ ਇਹਨਾਂ ਨੇ ਕਹਿਣਾ ਸੀ। ਆਹੋ ਨਹੀਂ ਮੰਮੀ ਜੀ, ਸਾਰਾ ਕੁਝ ਚੰਗਾ ਭਲਾ ਵਾ, ਨਾ ਕਦੀ ਭਾਜੀ ਨੇ ਗੱਲ ਕੀਤੀ, ਨਾ ਦੀਦੀ ਨੇ ਕੀਤੀ, ਨਾ ਇਹਨਾਂ ਨੇ ਮਾੜੀ ਚੰਗੀ ਕਦੇ ਕੋਈ ਕੀਤੀ। ਹਾਂਜੀ ਹਾਂਜੀ, ਉਹ ਤੇ ਗੱਲ ਹੈਗੀ ਆ। ਹੁਣ ਇਹੋ ਮਨ ਸਮਝਾਉਣ ਡੇ ਆ ਵੀ ਕਦੇ ਤੇ ਵੱਖਰੇ ਹੋਣਾ ਹੀ ਆ, ਤੇ ਇਹ ਆ ਵੀ ਚੁੱਪ ਕਰਕੇ ਵੱਖਰੇ ਹੋ ਜਾਂਦੇ ਆ, ਫਿਰ ਹੁਣ ਕੀ ਕਰਨਾ ਵਾ। ਉਹ ਨਹੀਂ ਮੰਮੀ ਜੀ, ਮੈਂ ਤੇ ਫੋਨ ਤੁਹਾਨੂੰ ਤਾਂ ਕੀਤਾ ਸੀ ਵੀ ਹੁਣ ਜੇ ਅਸੀਂ ਵੱਖਰੇ ਹੋਏ ਨਾ ਤੇ ਘਰ ਬਣਾਉਣਾ ਪੈਣਾ ਵਾ, ਤੇ ਘਰ ਅਸੀਂ ਇਹ ਵਾਲਾ ਨਹੀਂ ਰੱਖਣਾ। ਤੁਸੀਂ ਇੱਦਾਂ ਕਰਿਓ, ਥੋੜ੍ਹੇ ਬਹੁਤੇ ਪੈਸੇ ਆਪਣੇ ਕੋਲ ਰੱਖ ਛੱਡਿਓ। ਵੈਸੇ ਤੇ ਲੋੜ ਪੈਣੀ ਨਹੀਂ ਆ, ਪਰ ਫਿਰ ਵੀ ਤੁਹਾਨੂੰ ਪਤਾ ਵਾ ਨਵੇਂ ਘਰ 'ਚ ਸੌ ਚੀਜ਼ਾਂ ਦੀ ਲੋੜ ਹੁੰਦੀ ਆ। ਜੇ ਮੈਨੂੰ ਲੋੜ ਲੱਗੀ ਨਾ ਫਿਰ ਮੈਂ ਤੁਹਾਡੇ ਕੋਲੋਂ ਲੈ ਲੂੰਗੀ। ਮੈਂ ਤੇ ਆ ਕੇ ਮੰਮੀ ਜੀ ਤੁਹਾਨੂੰ ਹੀ ਕਹਿਣਾ ਆ ਨਾ, ਮੈਂ ਫਿਰ ਕਿਹਨੂੰ ਕਵਾਂ। ਕੋਈ ਨਹੀਂ ਕੋਈ ਨਹੀਂ, ਅਸੀਂ ਨਹੀਂ ਕੋਈ ਵੀ ਗੱਲਬਾਤ ਕਰਦੇ। ਮੈਂ ਤੇ ਇਹਨਾਂ ਨੂੰ ਇਹੋ ਕਿਹਾ ਵਾ ਵੀ ਤੁਸੀਂ ਜੋ ਵੀ ਕਰਨਾ ਵਾ ਠੰਡੇ ਦਿਮਾਗ ਨਾਲ ਕਰਿਓ, ਐਵੇਂ ਲੋਕਾਂ ਨੂੰ ਤਮਾਸ਼ਾ ਵਿਖਾਵਾਂਗੇ ਉਹ ਚੰਗੀ ਗੱਲ ਥੋੜ੍ਹੀ ਆ। ਠੀਕ ਜੀ, ਹਾਂਜੀ ਕੋਈ ਗੱਲ ਨਹੀਂ, ਤੁਸੀਂ ਕਰ ਛੱਡਿਓ ਗੱਲ ਮਾੜੀ ਜੀ। ਹਾਂਜੀ ਹਾਂਜੀ ਠੀਕ ਜੀ। ਹੁਣ ਜੇ ਮੈਂ ਇਹਨਾਂ ਦੀ ਗੱਲ ਨਾ ਸੁਣਾ ਤੇ ਫਿਰ ਵੀ ਗੱਲ ਮਾੜੀ ਆ। ਜੇ ਔਖੇ ਮਾੜੇ ਸਮੇਂ 'ਚ ਮੈਂ ਨਾ ਸਾਥ ਦਿੱਤਾ ਤੇ ਕਿਹਨੇ ਦੇਣਾ ਵਾ। ਇਹ ਆ ਵੀ ਮੰਮੀ ਹੁਣਾਂ ਨੂੰ ਕਹਿ ਤੇ ਦਿੱਤਾ ਵਾ, ਚੱਲ ਜੇ ਪੈਸੇ ਕਰ ਦੇਣਗੇ ਨਾ ਥੋੜ੍ਹੇ ਬਹੁਤੇ ਤੇ ਘਰ 'ਚ ਤੇ ਲੋੜ ਪੈਣੀ ਆ। ਹੁਣ ਨਵੇਂ ਘਰ 'ਚ ਸਾਰਾ ਭਾਜੀ ਹੁਣਾਂ ਥੋੜ੍ਹੀ ਬਣਾ ਦੇਣਾ ਵਾ।
ਕੀ ਕਰਨ ਡੇ ਤੁਸੀਂ?
ਉਹ ਕੁਝ ਨਹੀਂ, ਬੈਠਾ ਵੇਖਣ ਡਿਆ ਫੋਨ।
ਅੱਛਾ, ਤੇ ਜੋਬਨ ਕਹਿਣ ਡਿਆ ਗੱਲ ਕਰਨੀ, ਤੇ ਫਿਰ ਹੋਈ ਨਹੀਂ ਕੋਈ ਗੱਲ?
ਪਰਮੀਤ ਜੋਬਨ ਨਾਲ ਮੈਂ ਆਪ ਹੀ ਨਹੀਂ ਗੱਲ ਕੀਤੀ।
ਅੱਛਾ।
ਤੈਨੂੰ ਪਤਾ ਸੁਭਾਅ ਉਹਦਾ ਵੀ ਖੁਸ਼ਕਾ, ਤੇ ਮੈਂ ਡਰਦੇ ਨੇ ਗੱਲ ਨਹੀਂ ਕੀਤੀ।
ਹੂੰ।
ਤੇ ਨਾਲੇ ਗੱਲ ਦਾ ਤੇ ਉਹਨੂੰ ਸਾਰੀ ਦਾ ਪਤਾ ਲੱਗ ਹੀ ਗਿਆ ਦਾ ਆ ਕਿ ਕਿਹੜੀ ਗੱਲ ਚੱਲਣ ਡਈ ਆ।
ਹਾਂਜੀ ਹਾਂਜੀ।
ਤੇ ਮੈਂ ਤਾਂ ਨਹੀਂ ਗੱਲ ਕੀਤੀ ਕਿ ਕੋਈ ਦੋ ਚਾਰ ਬੰਦੇ ਵਿੱਚ ਬਿਠਾ ਕੇ ਨਾ ਤੇ ਫਿਰ ਗੱਲ ਛੇੜਾਂਗੇ।
ਹਾਂਜੀ। ਹੂੰ।
ਤੇ ਫਿਰ ਇਹ ਵੀ ਚਲੋ ਜੇ ਕੋਈ ਬੰਦਾ ਜਿੱਦਾਂ ਮੈਂ ਗਲਤ ਹੋ ਜਾਂ ਜਾਂ ਜੋਬਨ ਗਲਤ ਹੋ ਜੇ ਤੇ ਤੀਜਾ ਬੰਦਾ ਸਮਝਾ ਜਾਂਦਾ ਹੁੰਦਾ।
ਹਾਂ ਨਹੀਂ, ਉਹ ਤਾਂ ਗੱਲ ਤੁਹਾਡੀ ਸਹੀ ਆ। ਮੈਂ ਵੀ ਉੱਦਣ
ਆਉਂ ਸਾਨੂੰ ਦੋਨਾਂ ਨੂੰ ਸਮਝਾਉਣਾ ਕਿੰਨੇ ਆ, ਮੁੜ ਕੇ ਐਵੇਂ ਮਾੜੀ ਮੋਟੀ ਗੱਲ ਹੋ ਗਈ ਤੇ ਗੱਲ ਵੱਧ ਜਾਏਗੀ।
ਹੂੰ।
ਤੇ ਕੋਈ ਗੱਲ ਨਹੀਂ, ਮੈਂ ਪਿੰਡ ਨਾ ਇੱਕ ਦੋ ਬੰਦਿਆਂ ਨਾਲ ਕੀਤੀ ਸੀ ਗੱਲ, ਉਹ ਕਹਿੰਦੇ ਸੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਇਹ ਤੇ ਹੁੰਦਾ ਹੀ ਆਇਆ ਸਾਰਿਆਂ ਦੇ ਨਾਲ ਹੀ।
ਅੱਛਾ। ਤੁਸੀਂ ਆਪ ਨਾ ਕਿਹੋ, ਤੁਸੀਂ ਜੋਬਨ ਨਾਲ ਗੱਲ ਕਰਿਓ ਤੇ ਜੋਬਨ ਵੀ ਆਪਣੇ ਜਿਹਦਾ ਉਹਨੂੰ ਯਕੀਨ ਹੋਊਗਾ ਜਿੱਦਾਂ ਆਪੇ ਉਹ ਬੰਦੇ ਸੱਦ ਲਊ। ਤੁਸੀਂ ਆਪ ਨਾ ਬੰਦੇ ਸੱਦਿਓ, ਤੁਸੀਂ ਜੋਬਨ ਨੂੰ ਕਿਹੋ ਕਿ ਉਹਨੂੰ ਕਿਹੋ ਤੂੰ ਬੰਦੇ ਚਾਰ ਇਕੱਠੇ ਕਰ ਲਾ, ਫਿਰ ਵੰਡ ਕਰ ਲਾਂਗੇ। ਤੁਸੀਂ ਸੱਦੇ ਨਾ ਫਿਰ ਉਹਨੇ ਕਹਿਣਾ ਕਿ ਆਪਣੀਆਂ ਮਰਜ਼ੀਆਂ ਕਰਦੇ ਆ।
ਗੱਲ ਤੇਰੀ ਠੀਕ ਆ ਪਰਮੀਤ।
ਹਾਂਜੀ।
ਆਹੋ, ਮੈਂ ਆਪਣੇ ਮੁੰਡੇ ਸੱਦ ਲਏ ਕੋਈ ਯਾਰ ਦੋਸਤ, ਤੇ ਉਹਨੇ ਕਹਿਣਾ ਵਾ ਕਿ ਇਹਨੇ ਆਪਣੇ ਬੰਦੇ ਸੱਦ ਲਏ ਆ ਤੇ ਇਹਦੇ ਬੰਦਿਆਂ ਨੇ ਇਹਦੀ ਗੱਲ ਕਰਨੀ ਆ। ਮੈਂ ਜੋਬਨ ਨੂੰ ਹੀ ਕਹਿ ਲਾਂਗਾ ਕੋਈ ਬੰਦੇ ਦੋ ਚਾਰ ਸੱਦ ਲੈ ਯਾਰ ਪਿੰਡੋਂ ਤੇ ਆਪਾਂ ਕੰਮ ਨਿਬੇੜ ਲੈਂਦੇ ਆ।
ਆਹੋ। ਹਾਂ, ਸਾਰਾ ਦਿਨ ਇਹੀ ਟੈਨਸ਼ਨ ਲੱਗੀ ਰਹਿੰਦੀ ਹੈ ਕਿ ਕਰਨ ਤਾਂ ਆਪਾਂ ਭਲੇ ਵਾਸਤੇ ਡਏ ਹਾਂ ਤੇ ਜਦੋਂ ਦੀ ਪ- ਵੰਡ ਦੀ ਗੱਲ ਹੋਈ ਹੈ, ਨਾ ਜੋਬਨ ਸਹੀ ਤਰੀਕੇ ਨਾਲ ਰਹਿਣ ਡਿਆ, ਨਾ ਜੋਤ। ਜੋਤ ਵੀ ਸਿਰਫ ਗੱਲਾਂ ਕਰਦੀ। ਦੁੱਖ ਤਾਂ ਹੁੰਦਾ ਹੀ ਆ ਵੀ ਆਪਾਂ ਹੱਸਦਾ ਖੇਡਦਾ ਪਰਿਵਾਰ ਸੀ ਤੇ ਵੰਡ ਦੀਆਂ ਗੱਲਾਂ ਕਿੱਥੋਂ ਆ ਗਈਆਂ ਵਿੱਚ, ਹੈ ਨਾ।
ਪਰਮੀਤ, ਪਰਿਵਾਰ ਤੇ ਹੱਸਦਾ ਖੇਡਦਾ ਸੀ ਤੇ ਅੱਗੇ ਵੀ ਹੱਸਣਾ ਹੀ ਖੇਡਣਾ ਆ, ਪਰ ਆਹ ਜਿਹੜੀ ਗੱਲ ਹੈ ਨਾ, ਇਹ ਸਾਰਿਆਂ ਨਾਲ ਹੁੰਦੀ ਆ। ਦਸ ਦਸ ਬਾਰਾਂ ਬਾਰਾਂ ਸਾਲ, ਪੰਦਰਾਂ ਪੰਦਰਾਂ ਸਾਲ ਲੋਕੀ ਜੁਆਇੰਟ ਫੈਮਲੀਆਂ ਰਹਿੰਦੀਆਂ ਵਾ, ਅਕਸਰ ਐਂਡ ਤੇ ਜਾ ਕੇ ਵੱਖਰੇ ਤੇ ਹੋਣਾ ਹੀ ਹੁੰਦਾ ਆ।
ਪਰ ਇਹ ਗੱਲ ਉਹ ਨਹੀਂ ਨਾ ਸਮਝਦੇ। ਉਹ ਪਤਾ ਸਾਨੂੰ ਹਰੇ ਗਲਤੀ ਸਮਝੀ ਜਾਣ ਡੇ, ਪਤਾ ਨਹੀਂ ਕਿਉਂ ਵੱਖਰੇ ਹੋਣ ਡੇ।
ਜੇ ਅੱਜ ਮੈਂ ਕਹਿਣ ਡਿਆ ਨਾ ਵੀ ਘਰ ਹੋਰ ਬਣਾਉਣ ਨੂੰ, ਅੱਜ ਤੋਂ ਦਸਾਂ ਸਾਲਾਂ ਬਾਅਦ ਇਹ ਯਾਦ ਕਰਨਗੇ ਵੀ ਵਾਕਿਆ ਭਾਜੀ ਨੇ ਉਦੋਂ ਸਹੀ ਕਿਹਾ ਸੀ ਕਿ ਘਰ ਬਣਾ ਲਈਏ।
ਅਸੀਂ ਤਾਂ ਫਾਇਦਾ ਹੀ ਸੋਚਣ ਡੇ ਉਹਨਾਂ ਦਾ ਵੀ ਚੱਲ ਹੁਣ ਘਰ ਬਣੇ ਹੋਣਗੇ, ਅਗਾਂਹ ਨੂੰ ਜਾ ਕੇ ਨਿਆਣਿਆਂ ਨੂੰ ਸੈੱਟ ਕਰਨਾ, ਉਹਨਾਂ ਵਾਸਤੇ ਵੀ ਪੈਸੇ ਚਾਹੀਦੇ ਆ। ਜੇ ਉਦੋਂ ਘਰ ਬਣਾਉਣੇ ਪਏ ਤਾਂ ਨਿਆਣੇ ਕਦੋਂ ਸੈੱਟ ਕਰਨੇ ਆ?
ਹੁਣ ਜਦੋਂ ਆਹ ਘਰ ਬਣਾਏ ਸੀ ਤੇ ਤੇਰੇ ਸਾਹਮਣੇ ਹੀ ਕਿੰਨੇ ਪੈਸੇ ਲੱਗ ਗਏ ਸੀ, ਠੀਕ ਆ?
ਹਾਂਜੀ।
ਤੇ ਉਦੋਂ ਦਾ ਤੇ ਅੱਜ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਆਹੋ, ਉਦੋਂ ਸਭ ਸਸਤਾ ਸੀ, ਭਾਵੇਂ ਜਿੱਦਾਂ ਮਰਜ਼ੀ ਸੀ, ਤੇ ਹੁਣ ਜਿੰਨੀ ਮਹਿੰਗਾਈ ਚੱਲਣ ਡਈ ਆ, ਹੁਣ ਇੰਨਾ ਫਰਕ ਪੈ ਗਿਆ ਤੇ ਅਗਾਂਹ ਜਾ ਕੇ ਹੋਰ ਫਰਕ ਪੈ ਜਾਣਾ।
ਦਿਨ ਸੋ ਦਿਨ ਮਹਿੰਗਾਈ ਵਧਣੀ ਆ।
ਆਹੋ।
ਜਿੱਥੇ ਹੁਣ ਪੰਦਰਾਂ ਅਠਾਰਾਂ ਲੱਖ ਰੁਪਈਆ ਲੱਗਣਾ ਵਾ, ਉੱਥੇ ਕੱਲ੍ਹ ਨੂੰ ਪੱਚੀ ਤੀਹ ਲੱਖ ਰੁਪਈਆ ਲੱਗ ਜਾਣਾ। ਤੇ ਉਹੋ ਜਿਹੇ ਘਰ ਸਾਡੇ ਦੋ ਬਣੇ ਹੋਣਗੇ ਤੇ ਆਪਣੀ ਮਰਜ਼ੀ ਨਾਲ ਜਿੱਥੇ ਉਹਦਾ ਦਿਲ ਕਰੇਗਾ, ਜੇ ਇਹ ਘਰ ਰੱਖਣਾ ਹੋਏਗਾ ਤਾਂ ਇਹ ਰੱਖ ਲਏਗਾ, ਜੇ ਨਵਾਂ ਬਣਾਉਣਾ ਹੋਏਗਾ ਤਾਂ ਨਵਾਂ ਬਣਾ ਲਏਗਾ ਜਾਂ ਨਵੇਂ 'ਚ ਰਹਿ ਲਏਗਾ, ਜੇ ਆਪਾਂ ਬਣਾ ਲਾਂਗੇ ਤੇ।
ਆਹੋ।
ਠੀਕ ਹੈ ਨਾ? ਬਾਕੀ ਪਰਮੀਤ, ਇੱਕ ਮੇਰਾ ਇਰਾਦਾ ਪਤਾ ਕੀ ਆ, ਅਸੀਂ ਜੋਬਨ ਨਾਲ ਸਲਾਹ ਕਰੀਏ, ਆਹ ਘਰ ਅਸੀਂ ਆਪ ਰੱਖ ਲਈਏ, ਕਿਉਂ ਅਸੀਂ ਹੱਥੀਂ ਬਣਵਾਇਆ ਨਾਲ ਤੇ ਨਾਲੇ ਕਿੰਨਾ ਸਮਾਨ ਲਿਆ ਲਿਆ ਕੇ ਘਰ ਦੇ ਵਿੱਚ ਰੱਖਿਆ ਆ,
ਹਾਂਜੀ। ਹਾਂਜੀ, ਉਹ ਤਾਂ ਹੈ।
ਇਹਦਾ ਮੁੱਲ ਪਾ ਲਾਂਗੇ
ਹੂੰ। ਤੁਸੀਂ ਘਰ ਦਾ ਮੁੱਲ ਪਾ ਲਓ, ਕੋਈ ਗੱਲ ਨਹੀਂ, ਅੱਧੇ ਪੈਸੇ ਜਿੰਨੇ ਵੀ ਸਾਡੇ ਲੱਗਣਗੇ ਆਪਾਂ ਉਹਨਾਂ ਨੂੰ ਦੇਵਾਂਗੇ, ਪਿੱਛੇ ਥੋੜ੍ਹਾ ਹਟਣਾ।
ਬੰਦੇ ਚਾਰ ਇਕੱਠੇ ਕਰਕੇ। ਹਾਂ,
ਜੇ ਉਹਨਾਂ ਨੂੰ ਵੱਧ ਵੀ ਦੇਣੇ ਪੈਣਗੇ ਘਰ ਬਣਾਉਣ ਵਾਸਤੇ, ਕੋਈ ਨਹੀਂ, ਉਹਨਾਂ ਨੂੰ ਦੇ ਦਾਂਗੇ। ਘਰ ਤਾਂ ਬਣਾਉਣਾ ਹੀ ਆ ਨਾ, ਹੁਣ ਇੱਦਾਂ ਥੋੜ੍ਹਾ ਛੱਡਣਾ।
ਉਸ ਨੇ ਗੱਲ ਸੁਣ ਮੇਰੀ, ਆਹ ਘਰ ਦਾ ਮੁੱਲ ਪਾ ਕੇ ਨਾ ਤੇ ਜੇ ਰੱਖਣੀ ਹੋਏਗੀ ਜੋਬਨ ਨੇ ਤੇ ਜੋਬਨ ਰੱਖ ਲਏਗਾ, ਉਹ ਮੈਨੂੰ ਦੇ ਦੇਗਾ ਅੱਧੇ ਪੈਸੇ, ਤੇ ਜੇ ਅਸੀਂ ਰੱਖਣੇ ਹੋਣਗੇ ਤੇ ਫਿਰ ਮੁੱਲ ਪਾ ਕੇ ਅੱਧੇ ਪੈਸੇ ਅਸੀਂ ਜੋਬਨ ਨੂੰ ਦੇ ਦਾਂਗੇ।
ਹਾਂਜੀ। ਹੂੰ। ਹਾਂਜੀ।
ਤੇ ਬਾਕੀ ਇਹ ਨਹੀਂ ਕਿ ਅਸੀਂ ਇਹਦੇ ਪੈਸੇ ਦੇਣੇ ਆ ਤੇ ਬਾਕੀ ਉਹਦੇ ਨਾਲ ਕੋਈ ਹਿਸਾਬ ਨਹੀਂ ਕਰਨਾ।
ਹਾਂਜੀ।
ਉਹਨੂੰ ਅੱਧੇ ਪੈਸੇ ਇਸ ਘਰ ਦੀ ਮਾਲਕੀ ਚੋਂ ਦੇ ਕੇ ਤੇ ਫਿਰ ਉਹਦੇ ਨਾਲ ਪੂਰੀ ਮਦਦ ਕਰਾਉਣੀ ਆ ਆਪਾਂ।
ਨਹੀਂ ਨਹੀਂ, ਠੀਕ ਹੈ।
ਨਵਾਂ ਘਰ ਬਣਾਉਣ ਵਾਸਤੇ ਬੜਾ ਕੰਮ ਹੁੰਦਾ ਆ। ਇਹ ਥੋੜਾ ਕਿ ਮਿਸਤਰੀਆਂ ਨੇ ਬਣਾਉਣਾ ਵਾ ਤੇ ਆਪਾਂ ਵਿਹਲੇ ਰਹਿਣਾ, ਹੋਰ ਵੀ ਬਥੇਰੇ ਕੰਮ ਹੁੰਦੇ ਆ ਪਰਮੀਤ, ਲੇਬਰਾਂ ਲੱਗਣੀਆਂ, ਰੋਟੀ ਪਾਣੀ ਬਣਾਉਣਾ, ਤੂੰ ਨਾਲ ਹੋ ਕੇ ਜੋਤ ਦੇ ਕੰਮ ਕਰਵਾਉਣਾ ਸਾਰਾ।
ਨਹੀਂ ਨਹੀਂ, ਆ ਪਿੱਛੇ ਗੱਲ ਹੀ ਹਟਣਾ।
ਹਾਂ।
ਮੈਂ ਤਾਂ ਕਹਿਣ ਡਈ ਜੇ ਘਰ ਬਣੇ ਹੋਣਗੇ ਕਿਤੇ ਲੋਕੀ ਗੱਲਾਂ ਨਾ ਕਰਨ। ਹੁਣ ਸ਼ਾਹ ਨੇ ਤੁਹਾਨੂੰ ਕਿਹਾ, ਬਾਅਦ 'ਚ ਕਿਸੇ ਹੋਰ ਨੂੰ ਕਹੂਗਾ ਤੇ ਬਾਅਦ 'ਚ ਗੱਲਾਂ ਵਧਣੀਆਂ ਹੀ ਆ।
ਚਲੋ ਕੋਈ ਨਹੀਂ।
ਗੱਲ ਨਹੀਂ, ਜੋਬਨ ਨੇ ਤੁਹਾਨੂੰ ਕਿਹਾ ਸੀ ਨਾ ਕਿ ਆਓਗੇ ਤਾਂ ਫਿਰ ਗੱਲ ਕਰਾਂਗੇ, ਉਹਨੇ ਆਪੇ ਗੱਲ ਕਰ ਲੈਣੀ ਹੈ, ਤੁਸੀਂ ਨਾ ਕੋਈ ਵੀ ਗੱਲ ਕਰਿਓ।
ਠੀਕ ਆ।
ਤੇ ਤੁਸੀਂ ਕਰ ਲਓ ਫਿਰ ਕੰਮ ਤੇ ਮੈਂ ਵੀ ਕਰ ਕਰ ਲਾਂਗਾ ਘਰ ਦੇ ਕੰਮ।
ਕਰ ਲਓ ਫਿਰ ਤੁਸੀਂ ਘਰ ਦਾ ਕੰਮ ਤੇ ਮੈਂ ਵੀ ਜਾਣਾ ਹਵੇਲੀ ਵੱਲ।
ਠੀਕ।
ਜੋਬਨ ਸਵੇਰ ਦਾ ਵੇਖਿਆ ਨਹੀਂ ਮੈਂ ਕਿੱਥੇ ਆ, ਪਤਾ ਨਹੀਂ ਪੈਲੀ ਚ ਆ ਕਿ ਜਾਂ ਹਵੇਲੀ ਆ।
ਚਲੋ ਠੀਕ, ਦੇਖ ਆਓ ਫਿਰ ਤੁਸੀਂ ਜਾ ਕੇ।
ਚਲ ਮੈਂ ਦੇਖਣਾ, ਠੀਕ ਆ। ਉਹ ਬਾਕੀ ਟੈਨਸ਼ਨ ਨਾ ਲਈ ਜਾ ਪਰਮੀਤ, ਆਪੇ ਸਭ ਕੁਝ ਠੀਕ ਹੋ ਜਾਣਾ ਵਾ। ਚੰਗਾ।
ਚੰਗਾ।